ਪਹਿਲਾਂ ਜੋ ਤੁਹਾਡਾ ਰਕਬਾ, ਕੁੱਲ ਖਿੱਤੇ ਕੁੱਲ ਖਿੱਤੇ ਲਿਖੇ ਆਉਂਦੇ ਨੇ, ਕਿੰਨਾ ਲਿਖਿਆ ਹੋਇਆ, ਉਹਨੂੰ ਵੀਹ ਨਾਲ ਗੁਣਾ ਕਰ ਲਓ, ਮਰਲੇ ਨਿਕਲੇ ਆਉਂਦੇ ਨੇ। ਠੀਕ ਹੈ ਜੀ। ਮਰਲੇ ਤੋਂ ਬਾਅਦ ਜਿਹੜਾ ਤੁਹਾਡਾ ਹਿੱਸਾ ਲਿਖਿਆ ਹੋਊਗਾ ਇੱਕ ਸੌ ਤਰਤਾਲੀ ਬਟਾ ਸੈਂਤੀ, ਉਹਦੇ ਨਾਲ ਗੁਣਾ ਤੇ ਡਿਵਾਈਡ ਕਰ ਦਿਓ। ਤੁਹਾਡੇ ਦੁਬਾਰਾ ਫੇਰ ਮਰਲੇ ਆਏ ਨੇ, ਮਰਲੇ ਨੂੰ ਵੀਹ ਤੇ ਡਿਵਾਈਡ ਕਰਕੇ ਤੁਹਾਡੇ ਖਿੱਤੇ ਨਿਕਲੇ ਆਉਂਦੇ ਨੇ। ਇੰਨੇ ਕਿ ਤੁਸੀਂ ਨੌਲੇਜ ਰੱਖੋ, ਜਮਾਬੰਦੀ ਪੜ੍ਹ ਹੋ ਜਾਂਦੀ ਹੈ ਵੀਰੇ।
ਚੀਜ਼ਾਂ ਦਾ ਉਹਨਾਂ ਚੀਜ਼ਾਂ ਦਾ ਗੁਨਾਹ ਆਪਣਾ ਨਾ, ਆਪਾਂ ਆਪਦੇ ਬੱਚਿਆਂ ਦੇ ਮਗਰ ਕਿਤੇ ਸਕੂਲ ਵੀ ਨਹੀਂ ਜਾਂਦੇ, ਅਸੀਂ ਪਤਾ ਵੀ ਨਹੀਂ ਕਰਦੇ।
ਬਿਲਕੁਲ।
ਬੁਲਟ ਮੋਟਰਸਾਈਕਲ ਲੈ ਕੇ ਨੌਵੀਂ ਦਸਵੀਂ ਦੇ ਬੱਚੇ ਜਾਂਦੇ ਆ ਜੀ। ਪਲੱਸ ਟੂ ਤੱਕ ਮੋਟਰਸਾਈਕਲ ਤੁਸੀਂ ਅਠਾਰਾਂ ਸਾਲ ਤੋਂ ਪਹਿਲਾਂ ਟ੍ਰੈਫਿਕ ਵਾਲੇ ਆਉਂਦੇ, ਕਹਿੰਦੇ ਵੀ ਬੱਚਾ ਮੋਟਰਸਾਈਕਲ ਲੈ ਕੇ ਨਾ ਆਵੇ। ਹੁਣ ਮੇਰੇ ਸਕੂਲ ਵੀ ਆਉਂਦੇ, ਗੇਟ ਤੋਂ ਬਾਹਰ ਖਿਲਾਰਦੇ ਸੀ, ਅੰਦਰ ਐਂਟਰੀ ਨਹੀਂ ਕਰਨ ਦਿੰਦੇ।
ਪਰ ਇੱਕ ਗੱਲ ਹੈਗੀ ਹੈ ਵੀਰੇ ਜੀ, ਉਹਦੇ 'ਚ ਨਾ ਜਦਾਂ ਕਾਨੂੰਨ ਬਣਿਆ, ਆਹ ਕਾਨੂੰਨ ਬਣਿਆ ਨਾ ਜਦੋਂ ਦਾ ਵੀ ਵੀਹ ਬਾਈ ਸਾਲ ਦੀ ਉਮਰ ਤੱਕ ਲਾਇਸੈਂਸ ਨਹੀਂ ਮਿਲਣਾ ਤੇ ਮਾਂ ਪਿਓ ਨੂੰ ਸਜ਼ਾ ਹੋਊਗੀ, ਉਹ ਚੀਜ਼ ਨਾਲ ਬਹੁਤ ਜ਼ਿਆਦਾ ਫਰਕ ਪੈ ਗਿਆ।
ਪਰ ਨਹੀਂ, ਅਜੇ ਨਹੀਂ ਲੋਕ ਸੁਧਾਰ ਨਹੀਂ ਵੀਰ ਜੀ।
ਹੋ ਜਾਣਾ ਵੀਰੇ, ਇੱਕ ਅੱਧੇ ਦੇ ਹੋਇਆ ਹੋਇਆ।
ਬੱਚਿਆਂ ਨੂੰ ਨਾ ਪੈਸੇ ਦੇ ਦਿੰਦੇ ਆ, ਮੋਟਰਸਾਈਕਲ ਦੇ ਦਿੰਦੇ, ਕਾਰ ਦੇ ਦਿੰਦੇ, ਪਰ ਪਤਾ ਨਹੀਂ ਕਰਦੇ ਵੀ ਸਾਡਾ ਬੱਚਾ ਜਾ।
ਕੰਮ ਤਾਂ ਜੀ ਬਣਾਉਣੀ ਮੈਂ।
ਉਹਦੇ 'ਚ ਵੀਰੇ ਪਤਾ ਗੱਲ ਕੀ ਹੈ, ਇੱਕ ਕਹਾਵਤ ਆ, ਤੁਸੀਂ ਟੀਚਰ ਹੋ, ਤੁਸੀਂ ਟੀਚਰ, ਇੱਕ ਕਹਾਵਤ ਆ, ਜਿਹੋ ਜਿਹਾ ਬੀਜੋਗੇ ਉਹੋ ਜਿਹਾ ਵੱਢੋਗੇ।
ਸਾਡਾ ਗੁਨਾਹ ਬਹੁਤ ਵੱਡਾ ਸੀ, ਮਤਲਬ ਗੁਨਾਹ
ਉਹ ਉਹ ਚੀਜ਼ ਹੋ ਜਾਣੀ ਆ। ਬਾਕੀ ਵੀਰੇ ਜੀ, ਤੁਹਾਡੇ ਤੋਂ ਇੱਕ ਸਵਾਲ ਆ, ਤੁਸੀਂ ਤਕਰੀਬਨ ਸਭ ਨੂੰ ਸਵਾਲ ਪੁੱਛਦੇ ਵੀ ਐਮਐਸਪੀ ਬਾਰੇ, ਹਨਾ? ਜਿਹੜਾ ਆਪਾਂ ਦਵਾਈਆਂ ਦੇ ਉੱਪਰ ਰੇਟ ਲਿਖੇ ਹੁੰਦੇ ਨੇ, ਕੋਈ ਵੀ ਚੀਜ਼ ਵੇਚਦਾ ਬੰਦਾ ਆਪਣਾ, ਮੰਨ ਕੇ ਚੱਲੋ ਮੈਂ ਟੂਥਪੇਸਟ ਬਣਾ ਲਿਆ, ਉਹਦੇ ਉੱਪਰ ਰੇਟ ਲਿਖਣ ਦਾ ਕੋਈ ਪ੍ਰੋਵੀਜ਼ਨ ਹੁੰਦਾ? ਗਵਰਨਮੈਂਟ ਤੈਅ ਕਰਦੀ ਹੈ ਵੀ ਤੁਸੀਂ ਇੰਨੇ ਹੀ ਰੱਖ ਸਕਦੇ ਹੋ? ਤੁਹਾਨੂੰ ਤਾਂ ਵੱਧ ਨੌਲੇਜ ਹੋਊਗੀ ਇਹ ਚੀਜ਼ ਦੀ।
ਇਹਨੂੰ ਜਵਾਬ ਦੇਣਾ ਮੈਂ।
ਹਾਂਜੀ
ਸਵਾਲ ਜਵਾਬ ਹੋ ਰਹੇ ਜੀ।
ਜੋ ਖੇਤੀ ਕਾਨੂੰਨ ਆਏ ਸੀ ਨਾ, ਸਵਾਲ ਮੈਂ ਤੁਹਾਡੇ ਸਵਾਲ ਦੇ ਬਾਹਰ ਨਹੀਂ ਜਾਊਂਗਾ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਜੋ ਖੇਤੀ ਕਾਨੂੰਨ ਆਏ,
ਹੂੰ
ਅਜੇ ਕਿਸੇ ਨੂੰ ਇਹ ਨਹੀਂ ਪਤਾ ਵੀ ਤੇਰੇ ਕਾਨੂੰਨ ਆਏ ਆ।
ਹੂੰ
ਮੈਂ ਪਟਿਆਲੇ ਸੀ, ਮੈਨੂੰ ਕਹਿੰਦੇ ਦੱਸਿਆ ਵੀ ਇੱਕ ਸ- ਕਿਸਾਨ ਆਗੂ ਹੈ ਸਤਨਾਮ ਸਿੰਘ ਬਹਿਰੂ।
ਹੂੰ
ਮੈਂ ਕਿਹਾ ਨੰਬਰ ਦਿਓ। ਮੈਂ ਨੰਬਰ ਤੇ ਮੈਂ ਕਾਲ ਲਾ ਲਈ। ਮੈਂ ਕਿਹਾ ਇੰਟਰਵਿਊ ਕਰਨੀ, ਆ ਗਏ। ਮੈਂ ਇੰਟਰਵਿਊ ਲੱਗ ਪਿਆ ਕਰਨਾ। ਡਿੱਟੋ ਤੁਹਾਡੇ ਵਾਲਾ ਸਵਾਲ ਮੈਂ ਕੀਤਾ ਸੀ, ਅੱਜ ਮੈਂ ਉਹੀ ਜਵਾਬ ਦੇਣਾ ਜੋ ਬਾਪੂ ਬਹਿਰੂ ਨੇ ਦਿੱਤਾ ਸੀ।
ਠੀਕ ਹੈ ਜੀ,
ਹੂੰ ਹਾਲਾਂਕਿ ਮੈਂ ਜਥੇਬੰਦੀ ਉਹਨਾਂ 'ਚ ਵੀ ਨਹੀਂ ਹੈਗਾ।
ਬਿਲਕੁਲ ਜੀ,
ਹੂੰ ਬਹਿਰੂ ਸਾਹਿਬ ਨੇ ਜਵਾਬ ਬਹੁਤ ਸੋਹਣਾ ਦਿੱਤਾ। ਉਹ ਕਹਿੰਦੇ ਵੀ ਜਦੋਂ ਕੋਈ ਕੰਪਨੀ ਕੋਈ ਪ੍ਰੋਡਕਟ ਤਿਆਰ ਕਰਦੀ ਹੈ,
ਹਾਂਜੀ,
ਉਹ ਕੰਪਨੀ ਦੱਸਦੀ ਹੈ ਵੀ ਸਾਡਾ ਆਹ ਖਰਚਾ ਆ, ਆਹ ਸਾਡਾ ਲੇਬਰ ਦਾ ਖਰਚਾ ਆ, ਆਹ ਸਾਡਾ ਬਿਜਲੀ ਦਾ ਖਰਚਾ, ਆਹ ਸਾਡੀ ਕਾਸਟ ਆ, ਆਹ ਟੈਕਸ ਪਾ ਕੇ ਆਇਆ। ਓਏ ਹੌਲੀ ਹੌਲੀ। ਇਨਕਲੂਡ ਆਲ ਟੈਕਸਸ ਲਿਖਿਆ ਹੁੰਦਾ ਹੈ। ਉਹ ਜਿਹੜੇ ਟੈਕਸ ਨੇ ਨਾ, ਖਰਚੇ ਪਲੱਸ ਟੈਕਸ ਪਾ ਕੇ ਉਹ ਕੰਪਨੀ ਆਪਦਾ ਦੱਸਦੀ ਵੀ ਆਹ ਰੇਟ ਹੈ ਸਾਡਾ।
ਠੀਕ ਹੈ,
ਹੂੰ? ਕਮਾਲ ਦੀ ਗੱਲ ਹੈ ਵੀ ਕੋਈ ਵੀ ਕੰਪਨੀ ਪ੍ਰੋਡਕਟ ਤਿਆਰ ਕਰਦੀ ਹੈ ਤੇ ਉਹ ਰੇਟ ਆਪਣਾ ਆਪ ਤੈਅ ਕਰਦੀ ਹੈ।
ਤੈਅ ਕਰਦੇ, ਬਿਲਕੁਲ
ਕਿਸਾਨ ਅੰਨ ਪੈਦਾ ਕਰਦਾ, ਇਹਦਾ ਰੇਟ ਸਰਕਾਰ ਤੈਅ ਕਰਦੀ ਹੈ।
ਉਹੀ ਗੱਲ ਕਹਿ ਰਹੇ ਆ ਜੀ।
ਸਾਡੀ ਲੜਾਈ ਸਾਹਿਬ ਆ ਆ ਐਮਐਸਪੀ ਦੀ ਲੜਾਈ ਕੀ ਹੈ?
ਆਈਏ
ਮਿਨੀਮਮ ਸਪੋਰਟ ਪ੍ਰਾਈਸ, ਵੀ ਜਿਹੜਾ ਸਾਨੂੰ ਮਿਨੀਮਮ ਹੈ ਉਹ ਤਾਂ ਸਾਨੂੰ ਦਿੱਤਾ ਜਾਵੇ ਨਾ।
ਪ੍ਰਾਈਸ।
ਮੈਕਸਿਮਮ ਦੀ ਗੱਲ ਨਹੀਂ ਅਸੀਂ ਕਰਦੇ ਪਏ। ਘੱਟੋ ਘੱਟ ਆ, ਹਨਾ? ਇੱਕ ਹੁੰਦਾ ਘੱਟ ਤੋਂ ਘੱਟ, ਇੱਕ ਹੁੰਦਾ ਵੱਧ ਤੋਂ ਵੱਧ। ਅਸੀਂ ਘੱਟ ਤੋਂ ਘੱਟ ਮੰਗਦੇ ਪਏ ਆ, ਅਸੀਂ ਵੱਧ ਤੋਂ ਵੱਧ ਮੰਗਿਆ ਵੀ ਨਹੀਂ ਗਾ।
ਇਹ ਤੁਹਾਡਾ ਜਿਹੜਾ ਸਵਾਲ ਹੈ ਨਾ, ਇਹ ਆ। ਨੰਬਰ ਦੋ, ਕਦੀ ਕਿਸੇ ਕੰਪਨੀ ਨੂੰ ਆਪਣਾ ਪ੍ਰੋਡਕਟ ਵੇਚਣ ਦੇ ਲਈ ਸੜਕਾਂ ਰੋਕਣੀਆਂ ਪਈਆਂ ਨੇ? ਰੇਲ ਰੋਕਣੀ ਪਈ ਹੈ? ਨਹੀਂ, ਕਿਸਾਨ ਨੂੰ ਰੋਕਣੀ ਪੈਂਦੀ ਹੈ। ਜੇ ਪੇਸਟ ਤੁਸੀਂ ਮੈਨੂੰ ਇੰਜ ਕਰੋ, ਮਹੀਨਾ ਨਾ ਕਰਾਓ, ਮੈਂ ਪੇਸਟ ਬਿਨਾਂ ਸਾਰ ਲੂੰ, ਮੈਂ ਬੁਰਸ਼ ਬਿਨਾਂ ਸਾਰ ਲੂੰ, ਮੈਂ ਚਾਹ ਬਿਨਾਂ ਸਾਰ ਲੂੰ, ਮੈਂ ਖੰਡ ਬਿਨਾਂ ਵੀ ਸਾਰ ਲੂੰ।
ਸਾਰ ਲਾਂਗੇ ਜੀ। ਬਿਲਕੁਲ
ਬੋਲੋ, ਸਰਦਾ ਜੀ? ਸਾਰ ਲੂੰ ਮੈਂ?
ਸਰਦਾ ਹੀ ਸਰਦਾ। ਹਾਂ ਬਿਲਕੁਲ
ਹੂੰ ਆਹ ਰੋਟੀ ਬਿਨਾਂ ਮੇਰਾ ਨਹੀਂ ਸਰਿਆ। ਮੈਂ ਤੁਹਾਡੇ ਸਾਰਿਆਂ ਵਿੱਚ ਬੈਠੇ ਇੰਟਰਵਿਊ, ਮਾਈਕ ਲੱਗਿਆ, ਮੈਂ ਕਿਹਾ ਯਾਰ ਪ੍ਰਸ਼ਾਦਾ ਲਿਆਓ, ਮੈਨੂੰ ਭੁੱਖ ਬੜੀ ਲੱਗੀ ਹੈ, ਹਨਾ?
ਬਿਲਕੁਲ ਜੀ, ਬਿਲਕੁਲ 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 ਸੱਚਾਈ ਹੈ ਜੀ,
ਛਕ ਲਿਆ ਆਪਾਂ। ਹੁਣ ਇੱਥੇ ਇਹ ਦੇਖਣਾ ਪਏਗਾ ਬਈ ਇੱਕ ਪੀਅਨ ਚਪੜਾਸੀ, ਇੱਕ ਪੀਐਮ, ਮੁੱਢਲੀਆਂ ਲੋੜਾਂ ਸਾਰਿਆਂ ਦੀਆਂ ਇੱਕੋ ਜਿਹੀਆਂ ਨੇ। ਆਹ ਦੋ ਪ੍ਰਸ਼ਾਦੇ ਇੱਕ ਚਪੜਾਸੀ ਨੂੰ ਵੀ ਚਾਹੀਦੇ, ਦੋ ਪ੍ਰਸ਼ਾਦੇ ਇੱਕ ਪ੍ਰਾਈਮ ਮਿਨਿਸਟਰ ਨੂੰ ਵੀ ਚਾਹੀਦੇ ਨੇ।
ਸੱਚਾਈ ਹੈ ਜੀ।
ਮੁੱਢਲੀਆਂ ਲੋੜਾਂ ਸਾਰਿਆਂ ਦੇ ਇੱਕੋ ਜਿਹੀਆਂ ਨੇ। ਫਿਰ ਸਵਾਲ ਪੈਦਾ ਹੋ ਗਿਆ ਵੀ ਤੁਹਾਨੂੰ ਇਹ ਸੰਘਰਸ਼ ਕਿਉਂ ਕਰਨਾ ਪੈ ਰਿਹਾ ਜੇ ਰੋਟੀ ਤੇ ਉਹ ਵੀ ਖਾਂਦੇ ਨੇ? ਹੂੰ ਉਹਦਾ ਕਾਰਨ ਇਹ ਨਹੀਂ ਹੈ ਵੀ ਉਹਨਾਂ ਨੂੰ ਰੋਟੀ ਦੀ ਕੀਮਤ ਨਹੀਂ ਪਤਾ, ਪ੍ਰੋਬਲਮ ਹੈ ਉਹਨਾਂ ਨੂੰ ਇਹ ਹੈ ਵੀ ਇਹ ਜਿਹੜਾ ਸਾਰਾ ਸੈਕਟਰ ਹੈ ਨਾ, ਇਹ ਸਿਰਫ ਕੁਝ ਸਾਡੇ ਬੰਦਿਆਂ ਦੇ ਅੰਡਰ ਹੋਵੇ। ਉਹ ਚੀਜ਼ ਨੂੰ ਸਮਝੋ ਤੇ ਜਿਹੜੇ ਇਸ ਚੀਜ਼ ਨੂੰ ਅੰਡਰ ਲੈਣਾ ਚਾਹੁੰਦੇ ਨੇ, ਉਹਨਾਂ ਦਾ ਆਪਣਾ ਇੱਕ ਸਿਸਟਮ ਹੈ, ਪ੍ਰੋਸੈਸ ਆ। ਚਲੋ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਉਦਾਹਰਨ ਦਿੰਦਾ ਵਾਂ। ਮੰਨ ਲਓ ਵੀ ਜਿੱਥੋਂ ਸੇਬ ਚੱਲਿਆ, ਉਹ ਤੋਂ ਸੇਬ ਹੈ ਪੱਚੀ ਰੁਪਏ ਕਿਲੋ, ਪੰਜਾਬ ਦੇ ਵਿੱਚ ਆ ਕੇ ਹੋ ਗਿਆ ਇੱਕ ਸੌ ਪੱਚੀ ਰੁਪਏ ਕਿਲੋ।
ਬਿਲਕੁਲ
ਸਾਡੀ ਲੜਾਈ ਵਿਚਲੇ ਸੌ ਰੁਪਏ ਦੀ ਹੈ, ਹੈਨਾ?
ਬਿਲਕੁਲ ਜੀ, ਬਿਲਕੁਲ।
ਹੁਣ ਤੁਸੀਂ ਇੱਥੋਂ ਆਪਾਂ ਬ੍ਰੈਡ ਦਾ ਪੈਕਟ ਲੈਂਦੇ ਆ, ਬ੍ਰੈਡ ਦੇ ਪੈਕਟ ਦੇ ਉੱਪਰ ਬਕਾਇਦਾ ਲਿਖਿਆ ਹੁੰਦਾ ਆ ਵੀ ਜੇ ਇਹਦਾ ਰੇਟ ਇੱਥੇ ਚਾਲੀ ਰੁਪਏ ਆ, ਵੀ ਕਿਸੇ ਹਿਲ ਸਟੇਸ਼ਨ ਤੇ ਜਾਣਾ ਨਾ ਤੇ ਉਹਦਾ ਦੋ ਰੁਪਏ ਰੇਟ ਉਹਦਾ ਵੱਧ ਜਾਂਦਾ।
ਉਹਦਾ ਪੰਜ ਸੱਤ ਰੁਪਏ ਦਾ ਫਰਕ ਪਊਗਾ। ਹਾਂ,
ਹਿਲ ਸਟੇਸ਼ਨ ਮੀਨਸ ਪਹਾੜੀ ਚੜ੍ਹ ਕੇ ਜਾਣਾ, ਟਰਾਂਸਪੋਰਟ ਦਾ ਖਰਚਾ ਪੈਣਾ, ਉਹਦਾ ਦੋ ਰੁਪਏ ਰੇਟ ਜਿਹੜਾ ਉਹ ਚੜ੍ਹ ਜਾਣਾ, ਹਨਾ?
ਟਰਾਂਸਪੋਰਟੇਸ਼ਨ ਦਾ ਫਰਕ ਪਊਗਾ।
ਹੁਣ ਜੇ ਇੱਕ ਬ੍ਰੈਡ ਦੇ ਪੈਕਟ ਦਾ ਰੇਟ ਦੋ ਰੁਪਏ ਚੜ੍ਹਦਾ ਹੈਨਾ, ਚੜ੍ਹਨ ਦਾ ਜ਼ਿਆਦਾ ਤੇਲ ਲੱਗਦਾ ਕਿ ਉਤਰਨ ਦਾ ਜ਼ਿਆਦਾ ਲੱਗਦਾ?
ਹੂੰ
ਇੱਕ ਸੇਬ ਦਾ ਸੌ ਰੁਪਈਆ ਕਿਵੇਂ ਪੈ ਗਿਆ, ਹਨਾ?
ਨਾਲੇ ਉੱਥੋਂ ਘੱਟ ਜਾਣਾ।
ਹੁਣ ਕਮਾਈ ਕਿੱਥੇ ਹੈ? ਜਿਹਨੇ ਹੁਣ ਬੀਜਿਆ ਨਾ ਤੇ ਉਹਨੂੰ ਕਮਾਈ ਹੋਈ, ਜਿਹਨੇ ਖਾਧਾ ਨਾ ਉਹਨੂੰ ਹੋਈ, ਵਿਚਲਾ ਲੈ ਗਿਆ ਨਾ। ਹੁਣ ਉਹ ਲੜਾਈ ਵਿਚਲੇ ਸੌ ਰੁਪਈਏ ਦੀ ਹੈ। ਉਹ ਸਮਝੋ, ਉਹ ਜਿਹੜੇ ਵਿਚਲਾ ਹੁਣ ਬੰਦਾ ਬੈਠਾ ਹੋਇਆ, ਉਹਨੂੰ ਸਾਰੀ ਚੀਜ਼ ਦੀ ਸਮਝ ਹੈ ਵੀ ਕਿਸ ਤਰੀਕੇ ਨਾਲ ਕੰਮ ਚੱਲ ਸਕਦਾ ਆ। ਪਰ ਕੁਝ ਕਸੂਰ ਸਾਡੇ ਵੀ ਰਹੇ ਆ। ਸਾਡੇ ਜਿਹੜੇ ਕਸੂਰ ਰਹੇ ਆ, ਬਜ਼ੁਰਗੋ ਗੱਲ ਦਾ ਗੁੱਸਾ ਨਾ ਕਰਿਆ ਜੇ, ਛੋਟੇ ਨਹੀਂ ਵੱਡੇ ਰਹੇ ਆ। ਅਸੀਂ ਡਿਪੈਂਡ ਹੋ ਗਏ ਕਣਕ ਤੇ ਝੋਨੇ ਤੇ। ਹੂੰ ਅਸੀਂ
ਸਵਾਲ ਨੂੰ ਥੋੜਾ ਜਿਹਾ ਬੜਾ ਕਰ ਦਿਓ ਜੀ, ਜਿਹੜਾ ਹਰੀ ਕ੍ਰਾਂਤੀ ਤੁਸੀਂ ਕਿਹਾ ਨਾ ਵੀ ਹਰੀ ਕ੍ਰਾਂਤੀ ਨੇ ਸਾਡਾ ਬੇੜਾ ਗਰਕ ਕਰ ਦਿਆ, ਨਾਲ ਇਨਕਲੂਡ ਕਰ ਦਿਓ, ਵਧੀਆ
ਹਾਂ, ਉਹਨੂੰ ਵੀ ਇਨਕਲੂਡ ਕਰ ਦਿਓ।
ਉਹ ਵੀ ਕਰ ਦੇਣਾ ਵਾ।
ਬਣ ਜੂ, ਵਧੀਆ ਬਣ ਜੂ।
ਹੂੰ ਹੂੰ ਹੁਣ ਜਿਹੜੀ ਆਪਾਂ ਕਣਕ ਝੋਨੇ ਦੀ ਗੱਲ ਕਰਦੇ ਆ, ਹੁਣ ਸਾਨੂੰ ਪਤਾ ਕੀ ਹੈ, ਅਸੀਂ ਕਹਿੰਦੇ ਯਾਰ ਜੇ ਹੋਰ ਕੋਈ ਫਸਲ ਬੀਜਤੀ ਨਾ, ਸਿਆਪੇ ਜਿਹੇ ਨੂੰ ਫੜੇ ਜਾਵਾਂਗੇ ਯਾਰ, ਹਨਾ, ਖਰੇ ਵਿਕੇ ਕਿ ਨਾ ਵਿਕੇ ਯਾਰ। ਉਹ ਨਾਲੇ ਦਾ ਯਾਰ ਐਵੇਂ ਜੇ ਮੰਨ ਲਓ ਆਪਾਂ ਇੱਕ ਐਗਜ਼ਾਮਪਲ ਲਈਏ ਵੀ ਆਪਾਂ ਸਰੋਂ ਬੀਜਤੀ, ਉਹ ਯਾਰ ਸਰੋਂ ਪਹਿਲਾਂ ਸਾਲੀ ਬਣਾਵਾਂਗੇ, ਫਿਰ ਲਿਆਵਾਂਗੇ ਸੌ ਜਬ ਇਹ ਯਾਰ ਟਰੈਕਟਰ ਟਰਾਲੀਆਂ ਬਾਹਰੇ ਬਾਹਰ ਲੱਗੀਆਂ, ਬਾਹਰੇ ਬਾਹਰ ਨਿਕਲ ਗਿਆ, ਬਾਹਰੇ ਬਾਹਰ ਮੰਡੀ ਵੇਚ ਗਿਆ, ਨਾ ਘਰ ਘੱਟਾ ਨਾ ਮਿੱਟੀ। ਪ੍ਰੋਬਲਮ ਸਾਡੀ ਵੀ ਹੈ। ਖੇਤੀ ਉਹ ਹੁੰਦੀ ਹੈ ਜਿਹੜੀ ਸਿਰ ਦੇ ਉੱਤੇ ਰਹਿ ਕੇ, ਪੁਰਾਣੇ ਇੱਕ ਬਜ਼ੁਰਗ ਕਹਿੰਦੇ ਹੁੰਦੇ ਸੀ, ਖੇਤੀ ਖਸਮਾਂ ਸੇਤੀ, ਇੰਜੀ ਸੀ। ਹੁਣ ਅਸੀਂ ਕਹਿੰਦੇ ਵੀ ਮੇਰੇ ਘਰ ਨਾ ਕੋਈ ਬਾਹਰੇ ਬਾਹਰ ਹੀ ਨਿਬੜ ਜਾਵੇ, ਤੇ ਕਸੂਰ ਸਾਡਾ ਵੀ ਆ ਗਿਆ। ਨੰਬਰ ਦੋ ਦੇ ਉੱਪਰ ਅਸੀਂ ਉਹ ਚੀਜ਼ ਹੈ ਜਿਹੜੀ ਹੈ ਨਾ, ਇਹਨੂੰ ਇੱਕ ਮੈਂ ਇੱਕ ਵਰਡ ਤੁਹਾਨੂੰ ਦੱਸਣਾ ਚਾਹੁੰਦਾ ਵਾਂ, ਅਸੀਂ ਉਹਨੂੰ ਪ੍ਰੋਸੈਸ ਵੀ ਨਹੀਂ ਕੀਤਾ ਉਸ ਤਰੀਕੇ ਦੇ ਨਾਲ, ਹਨਾ।
ਹੂੰ ਪ੍ਰੋਸੈਸ ਦੀ ਘਾਟ ਤਾਂ
ਹੂੰ ਨੰਬਰ ਦੋ, ਅਸੀਂ ਕੰਜ਼ਿਊਮਰ ਤਿਆਰ ਨਹੀਂ ਕੀਤਾ। ਮੰਨ ਲਓ ਮੈਂ ਕਰ ਦਿੰਦਾ ਕੋਦਰਾ, ਕੋਦਰਾ ਤਿਆਰ ਕਰ ਲਿਆ। ਹੁਣ ਕੋਦਰੇ ਬਾਰੇ ਮੈਨੂੰ ਮਾਰਕੀਟਿੰਗ ਕਰਨੀ ਪੈਣੀ, ਦੱਸਣਾ ਪੈਣਾ ਵੀ ਕੋਦਰੇ ਦਾ ਬੈਨੀਫਿਟ ਕੀ ਹੈ, ਵੀ ਕੇ ਓ ਡੀ ਓ ਕੋਡੋ ਮਿਲਟ ਤੁਸੀਂ ਚੈੱਕ ਕਰੋ, ਇਹਦੇ ਆਹ ਬੈਨੀਫਿਟ ਨੇ, ਹਨਾ।
ਬੈਨੀਫਿਟ ਕੀ ਹੈ?
ਇਹ ਸਾਡੇ ਮੂਲ ਅਨਾਜਾਂ ਵਿੱਚੋਂ ਆਉਂਦਾ ਸੀ। ਇਹ ਬਾਈ ਜੀ ਕੋਦਰਾ, ਸੁਆਂਕ, ਕੰਗਣੀ, ਕੁਟਕੀ, ਹਰੀ ਕੰਗਣੀ, ਮੱਡਲ, ਇਹ ਕੀ ਸੀ? ਸਾਡੀਆਂ ਪੰਜਾਬ ਦੀਆਂ ਸੀ ਫਸਲਾਂ, ਮੂਲ
ਪੰਜਾਬ ਦੀ
ਬਾਬੇ ਨਾਨਕ ਦੀਆਂ।
ਅਨਾਜ ਸੀ। ਅੱਜ ਸਾਡੇ ਹੁਣ ਹੈ ਨੀ ਗੇ। ਗੁਰਬਾਣੀ ਵਿੱਚ ਕੋਦਰੇ ਦਾ ਜ਼ਿਕਰ ਆਇਆ, ਹੰਸ ਉਡਰ ਕੋਦਰੇ ਪਾਇਆ ਲੋਕ ਵਿਡਾਰਨ ਜਾਏ, ਗਹਿਲਾ ਲੋਕ ਨਾ ਜਾਣਦਾ ਹੰਸ ਨਾ ਕੋਦਰਾ ਖਾਏ, ਹਨਾ। ਹੁਣ ਕੋਦਰੇ ਦਾ ਜ਼ਿਕਰ ਗੁਰਬਾਣੀ ਵਿੱਚ ਆਇਆ, ਇਤਿਹਾਸ ਵਿੱਚ ਕੋਦਰੇ ਦਾ ਜ਼ਿਕਰ ਆਇਆ ਵੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਲਾਲੋ ਦੇ ਘਰ ਦਾ ਕੋਦਰਾ ਛਕਿਆ, ਕੋਦਰੇ ਦੀ ਰੋਟੀ ਦਾ ਆਪਾਂ ਜ਼ਿਕਰ ਕਰਦੇ ਹਾਂ।
ਕੋਦਰਾ ਖਾ, ਬਿਲਕੁਲ ਜੀ ਬਿਲਕੁਲ।
ਹੁਣ ਤੁਹਾਡੇ ਲੰਗਰਾਂ ਦੇ ਵਿੱਚ ਕੋਦਰਾ ਕਹਿੰਨੀ, ਜਦ ਕਿ ਪੰਜਾਬ ਦਾ ਮੂਲ ਅਨਾਜ ਹੈ, ਇਸ ਧਰਤੀ ਦਾ ਉਹ ਅਨਾਜ ਹੈ, ਇਸ ਧਰਤੀ ਦਾ, ਹਨਾ।
ਹੂੰ ਮੂਲ ਆ, ਮੂਲ ਆ,
ਜਿਹੜਾ ਅਨਾਜ ਜਿਸ ਧਰਤੀ ਦਾ ਹੁੰਦਾ, ਜਿਹੜਾ ਉਹਦਾ ਟੇਸਟ ਹੁੰਦਾ, ਉਹ ਕਿਤੇ ਵੀ ਨਹੀਂ ਹੁੰਦਾ। ਹੁਣ ਜਿਹੜਾ ਨਾਗਪੁਰ ਦੇ ਸੰਤਰੇ ਦਾ ਸਵਾਦ ਹੈ, ਉਹ ਹੋਰ ਕਿਤੇ ਸੰਤਰੇ ਦਾ ਹੈ ਨਹੀਂਗਾ, ਹਨਾ।
ਬਿਲਕੁਲ। ਹਾਂ, ਉਹ ਸੇਬ ਦਾ ਹੋ ਗਿਆ, ਕਸ਼ਮੀਰ ਦੇ ਸੇਬ ਹੋ ਗਏ, ਵੱਖੋ ਵੱਖ ਹੋ ਗਏ।
ਅਸੀਂ ਉਸ ਚੀਜ਼ ਨੂੰ ਪੈਦਾ ਕਰਕੇ ਫਿਰ ਅਸੀਂ ਕਹਿੰਦੇ ਜੇ ਮੈਂ ਯਾਰ ਬੀਜ ਲਿਆ, ਇਹ ਵਿਕਣਾ ਨਹੀਂ ਮੇਰਾ, ਜਾਊ ਕਿੱਥੇ? ਉਹਦੇ ਲਈ ਸਾਨੂੰ ਥੋੜਾ ਕੰਮ ਕਰਨਾ ਪੈਣਾ ਵੀ ਇਹਦਾ ਮਾਰਕੀਟਿੰਗ ਕਰਨੀ ਪੈਣੀ ਹੈ, ਵੀ ਇਹਦੇ ਬੈਨੀਫਿਟ ਕੀ ਨੇ, ਇਹ ਖਾਧਾ ਕਿਵੇਂ ਜਾਊਗਾ, ਇਹ ਵਰਤੋਂ ਵਿੱਚ ਕਿਵੇਂ ਆਉਣਾ, ਕੰਜ਼ਿਊਮਰ ਤਿਆਰ ਕਰਨਾ ਪੈਣਾ। ਕੰਜ਼ਿਊਮਰ ਤਿਆਰ ਕਰਕੇ ਉਸ ਤੋਂ ਬਾਅਦ ਬਾਈ ਜੀ ਤੁਹਾਡੇ ਖੇਤਾਂ ਦੇ ਵਿੱਚੋਂ ਇਹ ਚੀਜ਼ ਆਪਣੇ ਆਪ ਚਲੀ ਜਾਣੀ ਹੈ। ਅਸੀਂ ਥੋੜੀ ਜਿਹੀ ਮਿਹਨਤ ਖੁਦ ਵੀ ਨਹੀਂ ਕਰਦੇ ਪਏ, ਜਿੱਥੋਂ ਤੱਕ ਮੈਨੂੰ ਲੱਗਦਾ ਪਿਆ। ਹੁਣ ਜੇ ਆਪਾਂ ਮੰਨ ਲਓ ਕੋਈ ਮੋਰਚਾ ਲਾਉਂਦੇ ਹਾਂ, ਆਪਾਂ ਦਿੱਲੀ ਮੋਰਚਾ ਲਾਇਆ, ਜਿਸ ਕਾਰਪੋਰੇਟ ਦੇ ਆਪਾਂ ਵਿਰੋਧ ਵਿੱਚ ਗਏ ਉਹਨੂੰ ਤੇ ਆਪਾਂ ਫਾਇਦਾ ਦੇ ਗਏ।
ਹੂੰ
ਟਾਇਰ ਦੀ ਕਸਾਈ ਕਿੰਨੀ ਹੋਈ, ਬੈਨੀਫਿਟ ਕਿਹਨੂੰ ਹੋਇਆ ਦੱਸੋ ਵੀ? ਕਾਰਪੋਰੇਟ ਨੂੰ, ਠੀਕ ਹੈ।
ਤੇਲ ਵੀ, ਤੇਲ ਦਾ
ਡੀਜ਼ਲ ਕਿੰਨਾ ਲੱਗਾ, ਸਰਵਿਸਾਂ ਕਿੰਨੀਆਂ ਹੋਈਆਂ, ਹਨਾ, ਕਿੰਨੇ ਦਾ ਆਪਾਂ ਉੱਥੇ ਖਾਧਾ ਪੀਤਾ, ਸਾਰਾ ਕੁਝ ਡਿਸਪੋਜ਼ਲ ਸੀ, ਫਾਇਦਾ ਕਿਹਨੂੰ ਹੋਇਆ? ਤੇ ਲੜਾਈ ਕਿਹਦੇ ਖਿਲਾਫ ਲੜਦੇ ਪਏ? ਫਿਰ ਕਾਰਪੋਰੇਟ ਦੇ। ਸੋ ਸਾਡੇ ਕੋਲ ਵੀ ਸੈਕੰਡ ਆਪਸ਼ਨ ਕੋਈ ਨਹੀਂ ਸੀ, ਉਹ ਉਸ ਚੀਜ਼ ਦੇ ਵਿੱਚੋਂ ਵੀ ਬੈਨੀਫਿਟ ਖੱਟਦਾ ਪਿਆ ਸੀ, ਹੈਨਾ।
ਹਟਦਾ ਪਿਆ।
ਹੁਣ ਤਾਂ ਕਰਕੇ ਮੇਰੀ ਸਿਰਫ ਇੱਕੋ ਜਿਹੀ ਬੇਨਤੀ ਹੈ ਵੀ ਥੋੜਾ ਜਿਹਾ ਸਾਨੂੰ ਵੀ ਨਾ ਸਰਕਾਰਾਂ ਤੇ ਪ੍ਰੈਸ਼ਰ ਪਾ ਕੇ ਤੇ ਥੋੜਾ ਜਿਹਾ ਕਣਕ ਝੋਨੇ ਦੇ ਵਿੱਚੋਂ ਥੋੜਾ ਜਿਹਾ ਬਾਹਰ ਆਉਣਾ ਚਾਹੀਦਾ, ਕੰਜ਼ਿਊਮਰ ਤਿਆਰ ਨਹੀਂ ਬਾਈ ਜੀ ਬੋਲਣਾ ਚਾਹੀਦਾ।
ਉਸੇ ਲਈ ਤਾਂ ਜੀ ਮੋਰਚਾ ਲੱਗਿਆ ਮਹਾਰਾਜ।
ਆਪਾਂ ਇੱਕ ਦੂਜੇ ਨੂੰ ਜਾਣਕਾਰੀਆਂ ਦੇਣੀਆਂ, ਇੰਜ ਹੀ ਵਾਧਾ ਹੋਣਾ ਹੈ, ਹਨਾ। ਤੇ ਥੋੜਾ ਜਿਹਾ ਸਾਨੂੰ।
ਜਿਵੇਂ ਝੋਨੇ ਕਣਕ ਦੀ ਗੱਲ ਆਪਾਂ ਕਰਦੇ ਆ ਨਾ।